ਸਰਕਾਰੀ ਰਾਜਿੰਦਰਾ ਕਾਲਜ ਬਠਿੰਡਾ ਤੇ ਯੂਥ ਫੈਸਟੀਵਲ ਹੋ ਰਿਹਾ ਜੀ।
ਨੌਜਵਾਨ ਦੋਸਤੋ, ਕਿ ਮੈਂ ਨਹੀਂ ਸੁਣਾਉਣਾ, ਸ਼ੇਰ ਜਿਹਾ ਕਰਨਾ ਕਿ ਮਹਿੰਦੀ ਤੇ ਚੂੜਾ ਬੇਗਾਨੇ ਲੱਗਦੇ ਨੇ, ਲੱਗਦੇ ਨੇ, ਹੱਥ ਤੇਰੇ ਜਾਣੇ ਪਹਿਚਾਣੇ ਲੱਗਦੇ ਨੇ।
ਉਡੀਕਾਂ ਵਾ ਵੇ ਜਾਈਂ ਬਾਬਲ ਦੇ ਦੇਸ ਓ ਮੈਂ, ਵਾਰੀ ਕਾਵਾਂ ਵੇ ਜਾਈਂ ਬਾਬਲ ਦੇ ਦੇਸ। ਵੇ ਧੀ ਨੂੰ ਚਰਖੇ ਦੀ ਲੋੜੇ ਦਾ ਰੂਪ ਓ ਮੈਂ, ਵਾਰੀ ਕਾਵਾਂ ਵੇ ਉੱਤੇ ਲੋੜੇ ਦਾ ਰੂਪ। ਜਦ ਮੈਂ ਕੱਤਣ ਲੱਗੀ ਵੇ ਛਣਕੇ ਚੂੜੇ ਦਾ ਜੋੜਿਆ ਮੈਂ, ਵਾਰੀ ਕਾਵਾਂ ਵੇ ਛਣਕੇ ਚੂੜੇ ਦਾ ਆਖੀ ਵੇ ਧੀ ਨੂੰ ਚਿੱਠੀਆਂ ਦੀ ਲੋੜ ਓ ਮੈਂ, ਵਾਰੀ ਕਾਵਾਂ ਵੇ ਧੀ ਨੂੰ ਚਿੱਠੀਆਂ ਦੀ ਲੋੜ। ਮਾਂ ਨੇ ਚਿੱਠੀਆਂ ਪਾਈਆਂ ਵੇ ਉੱਤੇ ਮਿੱਠੜਾ ਵੇ ਉੱਤੇ ਮਿੱਠੜੇ।
ਜਦ ਮੈਂ ਪੜ੍ਹਦੀ ਕਾਵਾਂ ਵੇ ਪੈਂਦੇ ਚਿੱਤ ਨੂੰ ਹੌਲਿਆ, ਮੈਂ ਵਾਰੀ ਕਾਵਾਂ ਵੇ ਪੈਂਦੇ ਚਿੱਤ ਨੂੰ ਆਇਆ।
ਕਿ 14 ਤਬਕ ਸੀ ਦਿਲ ਦੇ ਅੰਦਰ, 14 ਤਬਕ ਸੀ ਦਿਲ ਦੇ ਅੰਦਰ, ਕਬਜ਼ਾ ਕੀਤਾ ਹੀ ਸਾਰੇ ਤੇ, ਕਿ ਦੁਨੀਆ ਪਾਗਲ ਕਹਿੰਦੀ, ਕਿ ਦੁਨੀਆ ਪਾਗਲ ਕਹਿੰਦੀ ਹੈ, ਸੋਚਾਂ ਦੁਨੀਆ ਬਾਰੇ ਤੇ, ਕਿਸਮਤ ਹਾਰ ਹੀ ਜਾਂਦੀ ਹੈ, ਕਿਸਮਤ ਹਾਰ ਹੀ ਜਾਂਦੀ ਹੈ, ਬੰਦਾ ਹਿੰਮਤ ਹਾਰੇ ਤੇ, ਕਿ ਮੈਂ ਸਾਬਰ ਨਹੀਂ ਰਹਿ ਸਕਦਾ, ਮੈਂ ਸਾਬਰ ਨਹੀਂ ਰਹਿ ਸਕਦਾ, ਜ਼ਾਲਮ ਕੋਈ ਵੰਗਾਰੇ ਤੇ, ਤੇਰੇ ਇੱਕ ਇਸ਼ਾਰੇ ਤੇ, ਕੋਈ ਜ਼ਿੰਦਗੀ ਵਾਰੇ ਤੇ, ਸੂਰਜ ਡੁੱਬ ਕੇ ਮਰ ਜਾਏਗਾ, ਜੇ ਤੂੰ ਵਾਲ ਖਿਲਾਰੇ ਤੇ, ਜੇ ਤੂੰ ਵਾਲ ਖਿਲਾਰੇ। ਸੋ
ਨੂਰਪੁਰ ਸ਼ਹਿਰ ਬਾਜ਼ਾਰ ਵੇ, ਉੱਥੇ ਜਲ ਥਲ ਹੱਟੀਆਂ। ਸੌਦੇ ਨੂੰ ਆਈਆਂ ਦੋ ਜਣੀਆਂ, ਦੋਵੇਂ ਮਾਝੇ ਦੀਆਂ ਜੱਟੀਆਂ। ਸਿਰ ਤੇ ਉਹਨਾਂ ਦੇ ਡੋਰੀਆਂ, ਮੱਥੇ ਲਸ਼ਕਣ ਪੱਟੀਆਂ।
ਚੁੱਪ ਤੇ ਖੁੱਲ੍ਹੀਆਂ ਅੱਖਾਂ, ਹਾਲੇ ਤੀਕ ਨਹੀਂ ਭੁੱਲੀਆਂ ਅੱਖਾਂ, ਲੰਮੀ ਚੁੱਪ ਤੇ ਖੁੱਲ੍ਹੀਆਂ ਅੱਖਾਂ। ਤੌਬਾ, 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 ਜੋਬਨ ਜ਼ੁਲਫਾਂ।
ਇਹ ਸੁਹਾਂਜਣਾ ਜੀ ਕਿ?
ਨਹੀਂ ਭਾਜੀ, ਇਹ ਜਰਕੰਡਾ ਜੀ।
ਜਰਕੰਡਾ।
ਜਰਕੰਡਾ ਜਾਮਣੀ ਫੁੱਲ ਲੱਗਦੇ ਆ। ਆਹ ਹਾਰ ਸ਼ਿੰਗਾਰ ਹੈ ਜੀ।
ਇਹ ਹਾਰ ਸ਼ਿੰਗਾਰ।
ਇਹ ਹੁਣ ਸਾਡਾ ਬੂਟੇ ਲੈ ਗਏ ਜੀ, ਹੁਣ ਬੱਚੇ ਜ਼ਿਆਦਾ ਆਏ ਅੱਜ।
ਅੱਛਾ, 3 ਦਿਨ ਹੀ ਹੋ ਗਏ ਤੁਹਾਨੂੰ ਪੂਰੇ, ਤੀਜਾ ਦਿਨ
ਪਹਿਲੇ ਅੱਜ। ਹਾਂਜੀ, 12 ਤੋਂ 15 ਤੱਕ ਸੀਗਾ ਜੀ।
ਤੇ ਕਿਵੇਂ ਰੁੱਖਾਂ ਇੱਧਰ ਕਿਵੇਂ ਰੁਝਾਨ ਕਿਵੇਂ ਹੈ ਜੀ?
ਸਾਡੇ ਰਖਵਾਲੇ ਰੁੱਖਾਂ ਦੀ ਟੀਮ ਹੈ ਜੀ।
ਹਾਂਜੀ।
ਠੀਕ ਹੈ ਜੀ। ਸਾਡਾ ਇੱਥੇ ਸਟਾਲ ਲੱਗੀ ਸੀਗੀ ਆਯੁਰਵੈਦਿਕ ਬੂਟੇ ਪੌਦਿਆਂ ਦੀ, ਫੁੱਲਦਾਰ ਤੇ ਫਲਦਾਰ ਦੀ। ਅਸੀਂ ਤਕਰੀਬਨ 1100 ਤੋਂ ਪਲੱਸ ਪੌਦਾ ਚਾਰੇ ਦਿਨ ਵੰਡਿਆ ਤੇ ਬੱਚਿਆਂ ਦਾ ਰਿਸਪੌਂਸ ਵਧੀਆ ਸੀਗਾ ਜੀ। ਆਯੁਰਵੈਦਿਕ ਪੌਦੇ ਬੱਚੇ ਲੈ ਕੇ ਗਏ ਨੇ, ਕਈ ਮੰਗ ਕੇ ਸਪੈਸ਼ਲ ਲੈ ਕੇ ਗਏ ਨੇ। ਬਜ਼ੁਰਗ ਆਏ ਸੀ ਕਈ, ਉਹਨਾਂ ਦੇ ਪੇਰੈਂਟਸ, ਉਹ ਵੀ ਮੰਗ ਕੇ ਲੈ ਕੇ ਗਏ ਨੇ। ਜਿਵੇਂ ਬਹੇੜਾ ਹੋ ਗਿਆ, ਲਸੂੜਾ ਹੋ ਗਿਆ, ਸੰਭਾਲੂ ਮੰਗ ਕੇ ਲੈ ਕੇ ਗਏ ਨੇ ਜੀ, ਰੀਠਾ ਸੀ।
ਟੀਮ ਨੰਬਰ 3 ਅਤੇ 29 ਤਿਆਰ।
ਵਧੀਆ ਉਪਰਾਲਾ ਤੁਹਾਡਾ ਰਖਵਾਲੇ ਰੁੱਖਾਂ ਦਾ, ਵਧੀਆ ਵੈਸੇ।
ਖਤਮ ਹੋ ਗਏ, ਅਸੀਂ ਕੋਸ਼ਿਸ਼ ਕੀਤੀ ਹੈ ਵੀ ਵਿਰਾਸਤੀ ਰੁੱਖ ਸੀ ਨਾ ਜਿਹੜੇ, ਹਾਂਜੀ, ਵੀ ਉਹਨਾਂ ਨੂੰ ਅਸੀਂ ਦੁਬਾਰਾ ਡਿਵੈਲਪ ਕਰੀਏ, ਕਿਉਂਕਿ ਬੱਚੇ ਤਾਂ ਨਾਮ ਹੀ ਨਹੀਂ ਜਾਣਦੇ।
ਹਾਂ, ਇਹਨਾਂ ਨੂੰ ਬੱਚਿਆਂ ਨੂੰ ਤਾਂ ਪਤਾ।
ਕਿਸੇ ਨੇ ਨਾਂ ਹੀ ਨਹੀਂ ਸੁਣਿਆ ਹੋਣਾ। ਜੀ। ਕਿ ਨਹੀਂ? ਲਸੂੜਾ ਖਤਮ ਹੋ ਗਿਆ, ਛੋਟੇ ਹੁੰਦੇ ਖਾਂਦੇ ਰਹੇ ਹਨਾ। ਤੇ ਕਿਸੇ ਟਾਵੇਂ ਟੋਲੇ ਪਿੰਡ 'ਚ ਭਾਵੇਂ ਇੱਕ ਅੱਧਾ ਬੂਟਾ ਖੜਾ ਹੋਵੇ, ਨਹੀਂ ਹੈ ਹੀ ਨਹੀਂ, ਖਤਮ ਹੋ ਗਿਆ। ਸੁਹੰਜਣ ਹੋ ਗਿਆ ਜਿਵੇਂ ਜੀ। ਹਾਂਜੀ। ਚਲੋ ਸੁਹੰਜਣ ਨੂੰ ਲੋਕਾਂ ਨੇ ਬਹੁਤ ਪ੍ਰਮੋਟ ਕੀਤਾ, ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਮੈਡੀਕੇਟਡ ਬੂਟਾ ਹੈ ਨਾ, ਉਹ ਸਾਰੇ ਕਿੰਨੀਆਂ ਬਿਮਾਰੀਆਂ ਵਾਸਤੇ ਚੰਗਾ ਹੈ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਜੀ, ਸਾਡੀ ਟੀਮ ਬਣੀ ਹੈ, ਅਸੀਂ ਡੇਲੀ ਸੇਵਾ ਕਰਦੇ ਹਾਂ, ਰਖਵਾਲੇ ਰੁੱਖਾਂ ਦੀ ਹੈ ਸਾਡੀ ਟੀਮ। ਅਸੀਂ ਜਿੰਨੇ ਕੁ ਬੂਟੇ ਲਾਉਣੇ ਆ,
ਸਾਂਭਦੇ ਵੀ ਹਾਂ ਤੁਸੀਂ, ਹਾਂ, ਲਾ ਤਾਂ ਹਰੇਕ ਦਿੰਦਾ, ਪਰ ਸਾਂਭਣਾ ਬਹੁਤ ਔਖਾ, ਪਰ ਤੁਸੀਂ
ਲਾਉਣ ਨੂੰ ਜੀ ਲੀਡਰ ਹਰ ਵਾਰੀ ਜਿੱਦਾਂ ਵਨ ਮਹੋਤਸਵ ਹੁੰਦਾ, ਕਿੰਨੇ ਲੱਗਦੇ ਆ। ਹਾਂ। ਉਹ ਮੁੜ ਕੇ ਉਸੇ ਨੂੰ ਮਿੱਧ ਕੇ ਤੁਰੀ ਜਾਂਦੇ ਹੈਗੇ ਲੋਕ। ਬਿਲਕੁਲ। ਹਨਾ, ਹਰ ਵਾਰ ਇੱਕੋ ਜਗ੍ਹਾ ਤੇ ਬੂਟਾ ਲਾ ਦਿੰਦੇ ਆ, ਉਹ ਜਗ੍ਹਾ ਵੀ ਉਹੀ ਹੁੰਦੀ ਹੈ, ਬੂਟਾ ਵੀ ਹਰ ਸਾਲ ਲਾਉਂਦੇ ਆ।
ਨਹੀਂ, ਕਈ ਵਾਰੀ ਬੂਟਾ ਲਗਾਇਆ ਜਾਂਦਾ ਜੀ, ਨੀਚੇ ਉੱਪਰੋਂ ਤਾਰਾਂ ਗੁਜ਼ਰ ਰਹੀਆਂ ਹੁੰਦੀਆਂ, ਫਿਰ ਉਹ ਕੱਟਿਆ ਵੀ ਜਾਂਦਾ ਨਾ।
ਵੱਢ ਦਿੰਦੇ ਆ ਜੀ। ਹਾਂ। ਬਾਕੀ ਸਾਡਾ ਫਰਜ਼ ਹੈ ਜੀ, ਦੇਖੋ ਕੁਦਰਤ ਨੇ ਜਿਹੜੀ ਚੀਜ਼ ਬਣਾਈ ਹੈ ਧਰਤੀ ਨੂੰ, ਹਨਾ, ਇੱਕ ਜਿਹੜਾ ਚੱਕਰ ਹੈਗਾ ਨਾ, ਸਿਸਟਮ ਬਣਾਇਆ, ਉਹ ਦਰਖਤ ਵੀ ਜ਼ਰੂਰੀ ਹੈ। ਪਾਣੀ ਥੱਲੇ ਚ ਜਾਈ ਜਾਂਦਾ ਹੈ, ਵਾਤਾਵਰਨ ਆਪਣਾ ਪ੍ਰਦੂਸ਼ਣ ਹੋ ਗਿਆ ਕਿ ਨਹੀਂ, ਮੀਂਹ ਘਟ ਗਏ, ਬੇਮੌਸਮੀਆਂ ਬਾਰਿਸ਼ਾਂ ਪੈਣ ਲੱਗ ਗਈਆਂ। ਮਤਲਬ ਇਹ ਦਰਖਤਾਂ ਦੀ ਸਾਰੇ ਹੀ ਆਪਣੀ ਜੋ ਹੈਗਾ ਸਿਸਟਮ ਬਣਾਇਆ ਕੁਦਰਤ ਨੇ, ਤੇ ਬੰਦਾ ਉਹਦੇ ਨਾਲ ਖਿਲਵਾੜ ਕਰਕੇ ਆਪਾਂ ਉਹਨੂੰ ਖਤਮ ਕਰੀ ਜਾਂਦੇ ਹਾਂ। ਸਰਕਾਰਾਂ ਵੱਢ ਦਿੰਦੀਆਂ, ਠੀਕ ਹੈ, ਕੁਦਰਤ ਆਪਦੀ ਆਪ ਫਿਰ ਹਰੀ ਹੋ ਜਾਂਦੀ ਹੈ ਕਿ ਨਹੀਂ?
ਫਿਰ ਕੁਦਰਤ ਜਦੋਂ ਕਹਿਰਵਾਨ ਹੁੰਦੀ ਹੈ, ਫਿਰ ਉਦੋਂ ਨੁਕਸਾਨ ਹੀ ਉਠਾਉਂਦਾ।
ਹੁਣ ਹੜ੍ਹ ਆਈ ਹੈ ਜੀ, ਪੱਕਾ ਆਪਾਂ ਨੂੰ।
ਅਸੀਂ ਪ੍ਰਿੰਸੀਪਲ ਮੈਡਮ ਜੋਤਸਨਾ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਪੌਦਿਆਂ ਦਾ ਲੰਗਰ ਲਾਇਆ ਜੀ। ਉਹਨਾਂ ਦੀ ਮਿਹਰਬਾਨੀ ਬਹੁਤ ਬਹੁਤ ਜੀ, ਸਮੂਹ ਸਟਾਫ ਦੀ, ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਧੰਨਵਾਦ।
ਅੱਧਾ ਕੁ ਘੰਟਾ ਹੋ ਗਿਆ ਤੇ ਲਾਸਟ ਡੇ ਕਰਕੇ ਨਾ ਬੱਚੇ ਬਾਹਲੇ ਲੱਗੇ। ਅਸੀਂ ਜੀ ਉਹ ਆਮ ਸ਼ਹਿਰ ਤੋਂ ਬੂਟੇ ਲਾਉਣੇ ਆ, ਪਾਣੀ ਪਾਉਣੇ ਆ, ਬਸ ਇੱਥੇ ਆ।
1100 ਪਲੱਸ ਬੂਟਾ ਲੈ ਕੇ ਆਏ ਸੀ ਅਸੀਂ ਜੀ, ਸਾਰਾ ਲੱਗ ਗਿਆ। ਹਾਂਜੀ। ਈਵਨ ਕਿ ਅਸੀਂ ਸਨੇਕ ਪਲਾਂਟ ਵੀ ਲੈ ਕੇ ਆਂਦੇ ਸੀਗੇ ਜੀ। 80-90 ਪੌਦੇ ਸਨੇਕ ਪਲਾਂਟ ਦੇ ਸੀ, ਉਹ ਕੱਲ੍ਹ ਲੈ ਕੇ ਆਏ ਸੀਗੇ। ਉਹ ਮੰਨ ਕੇ ਚੱਲੋ ਕਿ ਅੱਧੇ ਘੰਟੇ ਵਿੱਚ ਸਾਰੇ ਡਿਸਪੋਜ਼ ਹੋ ਗਏ।
ਤੁਸੀਂ ਲੋਕਲ ਹੀ ਹੋ? ਤੁਹਾਨੂੰ ਬੂਟੇ ਚਾਹੀਦੇ ਆ?
ਤੁਸੀਂ ਦੱਸ ਦਿਓ ਜੀ।
ਸਕੂਲ ਚ ਲਾਉਣੇ ਆ ਅਸੀਂ ਤਾਂ।
ਕੋਈ ਨਹੀਂ, ਪ੍ਰੋਵਾਈਡ ਕਰਾ ਦਾਂਗੇ ਜੀ।
ਸਾਡਾ ਕੋਟ ਸ਼ਮੀਰ ਆ ਜੀ, F101 ਕੋਟ ਸ਼ਮੀਰ।
ਠੀਕ ਹੈ।
ਤੇ ਵੱਡੇ ਚਾਹੀਦੇ ਹੋਣਗੇ ਤੁਹਾਨੂੰ?
ਹਾਂ, ਵੱਡੇ ਹੀ ਚਾਹੀਦੇ ਆ, ਇਮਲੀ ਜਿਹੜੇ ਨਵੇਂ ਪੌਦੇ, ਪੁਰਾਣੇ ਨਹੀਂ।
ਹਾਂਜੀ, ਵਿਰਾਸਤੀ।
ਵਿਰਾਸਤੀ ਲਾਵਾਂਗੇ।
ਕਿੰਨੇ ਕੁ ਚਾਹੀਦੇ ਆ 8-10 ਚਾਹੀਦੇ? ਨੰਬਰ ਮੈਡਮ ਦਾ।
ਸੋ ਇਹ ਸੀ ਟੀਮ ਨੰਬਰ 53 ਦੀ ਪੇਸ਼ਕਾਰੀ। ਇਸ ਤੋਂ ਬਾਅਦ ਟੀਮ ਨੰਬਰ 3।
ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਸੌਸ ਬਣ ਕੇ। ਪੈਰਾਂ
ਲੈ ਕੇ ਆ ਖਾਣੇ ਖਾਣੇ।
ਅੱਗੇ ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ ਪਿਆ ਅੰਬੀਆਂ ਨੂੰ ਬੂਰ ਸੀ। ਇਹ ਸਾਰੀਆਂ ਟੀਮਾਂ
ਇਹ 700 ਦਾ ਸਾਲ ਦੀ ਗਾਰੰਟੀ। ਬਾਕੀ ਇਹਨੂੰ ਤਾਂ ਕੁਝ ਹੋਣਾ ਹੀ ਨਹੀਂ, ਇਹਨੂੰ ਤਾਂ ਕੁਝ ਹੋਣਾ ਹੀ ਨਹੀਂ।
ਮੈਂ ਤੈਨੂੰ ਗਾਉਣ ਤੇ ਨਾ ਰੋ ਸਕਿਆ।
ਤੇ ਦੀਪਕ ਦੇ ਮੰਚ ਸੰਚਾਲਨ ਤੋਂ ਮੈਨੂੰ ਰਾਜਿੰਦਰਾ ਕਾਲਜ ਦੇ ਪ੍ਰੋਫੈਸਰ ਕਹਿੰਦੇ ਆ, ਜਿਹੜਾ ਮਾੜਾ ਸਟੇਜ
ਜਿਵੇਂ ਹਾਂਜੀ 16, 17, 20, 25 ਬੱਚਿਆਂ ਦੇ ਕਈਆਂ ਦਾ
ਪ੍ਰੋਗਰਾਮ ਦੀ ਜੜ ਵੱਢ ਦਿੰਦਾ ਹੈ। ਤੇ ਮੈਂ ਅੱਜ ਕੱਲ੍ਹ ਜ਼ਿਆਦਾਤਰ ਰਾਗਮਿਕ ਸ਼ਾਇਰੀ ਵੀ ਕਰਦਾ ਹਾਂ। ਤਾਂ ਆਪਣੀ ਸ਼ਾਇਰੀ ਦਾ ਰੰਗ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ। ਉਹ ਮੇਰੇ ਉੱਤੇ ਹਰ ਪਲ ਇਸੇ ਕਰਕੇ ਨਜ਼ਰ ਰੱਖਦੇ ਨੇ, ਮੈਂ ਆਪਣੇ ਕਮਰੇ ਵਿੱਚੋਂ ਸੰਸਦ ਉੱਤੇ ਵਾਰ ਕਰਦਾ ਹਾਂ। ਇੱਕ ਹੋਰ ਸ਼ੇਅਰ ਹੈ ਇਸੇ ਤਰ੍ਹਾਂ ਦਾ। ਨਾਪ ਕੇ ਉਸਨੇ ਛਾਤੀ ਆਪਣੀ, ਨਾਪ ਕੇ ਉਸਨੇ
ਕਿੱਥੇ ਗਈ ਸੈਂ ਨੀ, ਨੀ ਨਾ ਜੋ ਨਾਜ਼ ਕਰ, ਮੈਂ ਤਾਂ ਪਾਣੀ ਨੂੰ ਗਈ ਸਾਂ ਵੇ, ਵੇ ਢੋਲਾ ਵੇ ਵਹਿਨੀਆਂ, ਮੈਂ ਤਾਂ ਪਾਣੀ ਨੂੰ ਗਈ ਸਾਂ ਵੇ, ਵੇ ਢੋਲਾ ਵੇ ਵਹਿਨੀਆਂ। ਉੱਠ ਗਏ ਵੇ, ਵੇ ਢੋਲਾ ਵੇ ਵਹਿਨੀਆਂ, ਉਹ ਤਾਂ ਮੀਆਂ, ਉਹ ਸਕੂਲ ਕਿੱਥੇ ਐ ਨੀ, ਨੀ ਨਾ ਜੋ ਨਾਜ਼ ਕਰ।